ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ssp ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਨੇ ਜ਼ਿਲ੍ਹੇ ਅੰਦਰ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਵਿਰੋਧੀ ਸਪੈਸ਼ਲ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਦੇ ਤਹਿਤ ਸਬ ਡਿਵੀਜ਼ਨ ਸ਼ਾਹਕੋਟ 'ਚ ਹੁਣ ਤੱਕ ਇੱਕ ਇੱਕ ਪੱਚੀ ਤੋਂ ਅੱਜ ਤੱਕ ਜਿਹੜੇ ਆ ਬਾਰਾਂ ਮੁਕੱਦਮੇ ਦਰਜ ਕੀਤੇ ਆ ਵੱਖ-ਵੱਖ ਥਾਣਿਆਂ 'ਚ ਤੇ ਤੇਰਾਂ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਰੋਇਨ ਇੱਕ ਸੌ ਪੈਂਹਠ ਗ੍ਰਾਮ ਹੈਰੋਇਨ ਬਰਾਮਦ ਕੀਤੀ, ਬਵੰਜਾ ਗ੍ਰਾਮ ਅਫੀਮ, ਪਚਾਸੀ ਕਿਲੋ ਡੋਡੇ, ਇੱਕ ਕਿਲੋ ਚਰਸ ਅਤੇ ਪੰਤਾਲੀ ਨਸ਼ੀਲੀਆਂ ਗੋਲੀਆਂ। ਔਰ ਇਹਨਾਂ ਕ੍ਰਿਮੀਨਲ ਤੋਂ ਨਸ਼ਿਆਂ ਨਸ਼ਿਆਂ ਤੇ ਜਿਹੜੇ ਵਹੀਕਲ ਵਰਤ ਰਹੇ ਸੀ, ਉਹਦੇ 'ਚ ਦੋ ਮੋਟਰਸਾਈਕਲ, ਇੱਕ ਆਟੋ ਤੇ ਦੋ ਕਾਰਾਂ ਅਸੀਂ ਜ਼ਬਤ ਕੀਤੀਆਂ ਹੋਈਆਂ ਹਨ। ਇਸੇ ਤਰ੍ਹਾਂ ਸਬ ਡਿਵੀਜ਼ਨ 'ਚ ਸ਼ਰਾਬ ਦੇ ਖਿਲਾਫ ਵੀ ਇੱਕ ਸਪੈਸ਼ਲ ਮੁਹਿੰਮ ਚਲਾਈ, ਜਿਹਦੇ ਤਹਿਤ ਸੱਤ ਮੁਕੱਦਮੇ ਦਰਜ ਕੀਤੇ, ਸੱਤ ਹੀ ਦੋਸ਼ੀ ਗ੍ਰਿਫਤਾਰ ਕੀਤੇ ਔਰ ਇੱਕ ਲੱਖ ਛਿਆਨਵੇਂ ਹਜ਼ਾਰ ਦਸ ਛੇ ਸੌ ਦਸ ਮਿਲੀਲੀਟਰ ਜਿਹੜੀ ਹੈ ਸ਼ਰਾਬ ਅਸੀਂ ਨਜਾਇਜ਼ ਬਰਾਮਦ ਕੀਤੀ ਹੈ, ਪੰਦਰਾਂ ਹਜ਼ਾਰ ਜਿਹੜੀ ਮਿਲੀਲੀਟਰ ਸ਼ਰਾਬ ਠੇਕਾ ਅਤੇ ਚਾਰ ਹਜ਼ਾਰ ਤੀਹ ਲੀਟਰ ਕੈਮੀਕਲ ਅਸੀਂ ਬਰਾਮਦ ਕੀਤਾ, ਜਿਹਦੇ ਤੋਂ ਕਰੀਬ ਸਾਢੇ ਚਾਰ ਲੱਖ ਬੋਤਲਾਂ ਨਜਾਇਜ਼ ਸ਼ਰਾਬ ਦੀਆਂ ਬ- ਬਣਾ- ਬਣਾਈਆਂ ਜਾਣੀਆਂ ਸਨ। ਬਹੁਤ ਵੱਡੀ ਰਿਕਵਰੀ, ਜਿੱਥੇ ਕਿ ਅ, ਟੈਂਕੀਆਂ, ਸਮਰਸੀਬਲ ਮੋਟਰਾਂ ਦੀ ਲਾ ਕੇ ਜਿਹੜੇ ਉਹ ਕੱਢ ਰਹੇ ਸੀਗੇ, ਉਹ ਸਾਜੋ ਸਮਾਨੇ ਦੇ ਨਾਲ ਅਸੀਂ ਕੈਮੀਕਲ ਦੇ ਜਿਹੜਾ ਰਿਕਵਰ ਕੀਤਾ ਪਿਛਲੇ ਦਿਨੀ ਅਤੇ ਇੱਕ ਇਹਦੇ ਚ ਟੂ ਵੀਲਰ ਵੀ ਅਸੀਂ ਰਿਕਵਰ ਕੀਤਾ ਹੋਇਆ। ਅ, ਪੰਜਾਬ ਸਰਕਾਰ ਦੇ ਏਜੰਡੇ ਅਨੁਸਾਰ ਜ਼ਿਲ੍ਹਾ ਦਿਹਾਤੀ ਦੇ ਸਬ ਡਿਵੀਜ਼ਨ ਚ ਨਸ਼ਿਆਂ ਦੀ ਰੋਕਥਾਮ ਲਈ ਲਗਾਤਾਰ ਜਿਹੜਾ ਸਖਤ ਵੱਡੇ ਆਪਰੇਸ਼ਨ ਤੇ ਸਖਤ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ। Thank you.
ਮਾਨਯੋਗ ssp ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਉਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ, ਦੇ ਸਬੰਧ ਵਿੱਚ ਸਬ ਡਿਵੀਜ਼ਨ ਨਕੋਦਰ ਵਿੱਚ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਨੌ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਚੌਦਾਂ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜਿਆ ਗਿਆ ਹੈ ਅਤੇ ਉਹਨਾਂ ਪਾਸੋਂ ਕਰੀਬ ਅਠਾਰਾਂ ਸੌ ਪੰਜਾਹ ਕੈਪਸੂਲ ਹੈਰੋਇਨ ਅਤੇ ਹੋਰ ਟੈਬਲੇਟਸ ਬਰਾਮਦ ਕੀਤੇ ਗਏ ਹਨ। ਧੰਨਵਾਦ।
ਮਾਨਯੋਗ ssp ਜਲੰਧਰ ਦਿਹਾਤੀ ਵੱਲੋਂ ਨਸ਼ਾ ਛੁਡਾਊ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲਿਆ, ਜਿਸ ਵਿੱਚ ਕਿ ਜਲੰਧਰ ਦਿਹਾਤੀ ਵੱਲੋਂ ਛੱਬੀ ਦੋ ਦੋ ਹਜ਼ਾਰ ਪੱਚੀ ਨੂੰ ਅਲੱਗ-ਅਲੱਗ ਥਾਣਿਆਂ ਜਿਵੇਂ ਕਿ ਮਕਸੂਦਾ, ਬਿਲਗਾ, ਫਿਲੌਰ ਅਤੇ ਕਰਤਾਰਪੁਰ ਦੇ ਵਿੱਚ ਚਾਰ ਕੇਸ ਦਰਜ ਕੀਤੇ ਗਏ ਅਤੇ ਨੌਂ ਦੋਸ਼ੀ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲੋਂ ਬਹੁਤ ਸਾਰੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ। ਸੋ ਅਗਰ ਕਿਸੇ ਨੂੰ ਵੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਤੇ ਨਸ਼ਾ ਵਿਕ ਰਿਹਾ ਹੈ ਜਾਂ ਫਿਰ ਕੋਈ ਵੇਚ ਰਿਹਾ ਹੈ, ਤੁਸੀਂ ਆਪਣੇ ਲਾਗਲੇ ਥਾਣੇ ਦੇ ਵਿੱਚ ਕੰਪਲੇਂਟ ਕਰ ਸਕਦੇ ਹੋ ਜਾਂ ਫਿਰ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਦੱਸ ਸਕਦੇ ਹੋ, ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ।